ਮਿੱਤਰੋ, ਖੇਡਣੇ ਖੜਿਆ ਤੇ ਨਾੜ ਦੇ ਪਹਿਲਾਂ ਸੀ ਸਿੰਪਲ ਤੇ ਹੁਣ ਕਰਨਾ ਆਪਣੇ ਲਈ DI। ਪਹਿਲਾਂ ਤਾਂ ਇਹ ਵੀ ਚੱਲੀ ਜਾਊ, 25 ਸਾਲ ਹੋ ਗਏ ਸੀ ਕਰੇ ਨੂੰ ਇੰਜਣ ਤੇ 82 ਮਾਡਲ ਹੈਗਾ ਤੇ ਹੁਣ ਹੈਗਾ ਵੀ DI ਕਰ ਦਈਏ। ਆਹ ਪਿਆ ਸਮਾਨ ਸਾਰਾ ਖੋਲਤਾ ਤੇ ਇਧਰ ਆ 4x4 ਖੜਾ 911 ਸੁੱਖੇ ਵਾਲਾ ਤੇ ਹੁਣ ਆਪਾਂ ਇਹਨੂੰ DI ਕਰਦੇ ਆਂ। ਤੇ ਪਹਿਲਾਂ ਹੁਣ ਸਲੈਂਸਰ ਇੱਧਰ ਦੀ ਤੇ ਹੁਣ ਪੱਟ ਕੇ ਉਧਰਲੇ ਪਾਸੇ ਲਾਉਣਾ ਤੇ ਉਹਦਾ ਖਰਚਾ ਦੇਖਦਾ ਵੀ ਕਿੰਨਾ ਕੁ ਆ ਜੂ, ਹਨਾ ਮਿਸਤਰੀ? ਤੇ ਇੱਕ ਆਹ ਪਿਆ ਇੱਧਰਲੀ ਸਾਈਡ ਤੇ, ਇਹ 2004 ਮਾਡਲ ਹੈਗਾ, ਓਰੀਜਨਲ ਆ A to Z tractor ਤੇ ਇਹ ਵੀ ਤਿਆਰ ਕਰਕੇ ਆਪਣੇ ਵੇਚਣਾ ਹੈਗਾ। ਜੇ ਕਿਸੇ ਨੇ ਲੈਣਾ ਹੋਵੇ ਤਾਂ ਕੰਟੈਕਟ ਜਿਹੜਾ ਕਰ ਸਕਦੇ ਹੋ ਮਿੱਤਰੋ। ਗਰਾਰੀਆਂ ਗਰੂਰੀਆਂ ਜਮਾਂ ਐ ਪਿਆ ਨਵਾਂ, ਫੌਜੀ ਕੋਟੇ ਦਾ ਟਰੈਕਟਰ ਆ ਇਹ, ਜਮਾਂ ਨਵਾਂ ਪਿਆ, ਬਹੁਤ ਹੀ ਘੱਟ ਚੱਲਿਆ ਹੋਇਆ ਟਰੈਕਟਰ ਹੈਗਾ। ਤੁਸੀਂ ਵੇਖ ਸਕਦੇ ਹੋ ਜਾਰੀ ਪਈ ਵੀ ਆ ਖੜੇ ਨੂੰ। ਤੇ ਹੁਣ ਆਹ ਪਿਆ ਦਾ ਇੰਜਣ ਖੋਲਿਆ ਤੇ ਇਹ ਵੀ DI ਕਰਨ ਨਾਲ ਇਹ ਵੀ ਆਪਣੇ ਨਾਲ, ਹੁਣ ਦੋਨੇ ਟਰੈਕਟਰ ਇਹ DI ਕਰ ਦੇਣੇ ਨੇ। ਤੇ ਵੀਡੀਓ ਨੂੰ ਤੁਸੀਂ ਸ਼ੇਅਰ ਕਰ ਦਿਓ, ਤੁਹਾਨੂੰ ਆਪਾਂ ਤੁਹਾਨੂੰ ਸਾਰਾ ਦੱਸਾਂਗੇ ਖਰਚਾ ਬੱਲਾ ਕਿੰਨਾ ਆਉਂਦਾ DI ਕਰਨ ਤੇ। ਬਾਕੀ ਵੈਸੇ ਤਾਂ ਆਪਣਾ ਲੋਡ ਸੀਗਾ, ਹੁਣ ਪਾਣੀ ਜਿਹਾ ਇੱਥੋਂ ਆਹ ਕੱਢਣ ਲੱਗ ਗਿਆ ਸੀ ਇਹਦੇ ਗਰਮ, ਮਤਲਬ ਕਿ ਪਾਣੀ ਵਾਲੇ ਜੇ ਮਰੀ ਜਾਂਦਾ ਸੀਗਾ। ਰੇਡੀਏਟਰ ਨਵਾਂ ਲੱਗਿਆ ਹੋਇਆ ਸੀਗਾ ਤੇ ਫਿਰ ਵੀ ਨੁਕਸ ਜਿਹਾ ਹੈ ਪੈ ਗਿਆ ਸੀ ਥੋੜਾ ਜਿਹਾ। ਮੈਂ ਚੱਲ ਕੋਈ ਨਾ ਕਰ ਹੀ ਦਿੰਦੇ DI। ਇੱਕ ਸੁਪਰ ਸੀਡਰ ਨੇ ਇਹਦੀ ਕਾਂਚ ਕੱਢਤੀ ਆ, ਭੱਠੀ ਦੇਖੋ ਕਿਹੜੇ ਲੋਟ ਲਾਲ ਹੋਈ ਹੋਈ ਆ। ਤੇ ਸਲੈਂਸਰ ਨਾਲ ਉਹਦੇ ਮਚਾਤਾ ਸੀ, ਉਹ ਨਵਾਂ ਲਾਇਆ ਸੁਪਰ ਸੀਡਰ ਤੇ। ਤੇ ਹੁਣ ਉਹ DI ਕਰ ਹੀ ਦਿੰਦੇ, ਚਲਾਉਣਾ ਸੁਪਰ ਸੀਡਰ ਤੇ ਤੂੜੀ ਵਾਲੀ ਤੇ। ਤੇ ਕਰ ਦਿਓ ਮਿੱਤਰੋ ਸ਼ੇਅਰ ਵੱਧ ਤੋਂ ਵੱਧ ਵੀਡੀਓ। ਤੇ ਹੁਣ ਇੱਧਰਲੇ ਪਾਸੇ ਸਲੈਂਸਰ ਦਾ ਲੱਖ 1.25 ਲੱਖ ਰੁਪਇਆ ਖਰਚਾ ਆ ਜੂ ਇੱਧਰਲੇ ਪਾਸੇ ਲਾਉਣ ਦਾ ਸਲੈਂਸਰ, ਇੱਧਰਲੀ ਸਾਈਡ ਤੋਂ ਪਰਲੀ ਸਾਈਡ ਤੇ। ਬਾਕੀ ਪਿੱਛੋਂ A to Z ਕੰਮ ਸਾਰਾ ਹੋਇਆ ਹੋਇਆ ਆਪਣੇ ਟਰੈਕਟਰ ਦਾ। ਤੇ ਗਾਹਾਂ ਦੀ ਗਾਹਾਂ ਤੁਹਾਨੂੰ ਆਪਾਂ ਦੱਸੀ ਚੱਲਾਂਗੇ, ਵੀਡੀਓ ਨੂੰ ਸ਼ੇਅਰ ਕਰੀ ਚੱਲੋ। ਮਿਸਤਰੀ, ਕਿੰਨੇ ਦਿਨਾਂ ਚ ਬੰਨ ਦਿਆਂਗੇ?
ਹਫਤਾ ਲੱਗ ਜੂਗਾ ਜੀ।
ਹਫਤਾ ਲੱਗ ਜੂ ਪੂਰਾ?
ਪੂਰੀ ਸਫਾਈ ਹੋ ਗਈ, ਹਫਤਾ।
ਠੀਕ ਆ। ਆ ਰਿਹਾ ਪਾਣੀ ਐ ਜਾਣ ਲੱਗ ਗਿਆ ਜੀ ਥੱਲੇ ਨੂੰ। ਕਹਿੰਦਾ ਰੇਸ ਵੀ ਸਾਰੀ ਖੋਲੀ ਹੋਈ ਸੀਗੀ, ਨਾਲੇ ਨਟ ਜਾ ਤੇ ਜਾਂਦਾ ਹੀ ਬੱਸ ਵਾਂਗੂ ਸੀ ਜਮਾਂ। ਕਾ ਖੜਾ 4x4 ਇੱਧਰ ਸੁੱਖੇ ਵਾਲਾ, ਇਹ ਵੀ ਰੈਡੀ ਹੋਈ ਜਾਂਦਾ ਗਾ। ਤੇ ਕਾ ਤਿੰਨ ਨੇ ਤੇ ਦੋ ਤਿੰਨ ਉਧਰਲੀ ਸਾਈਡ ਤੇ ਖੜੇ ਨੇ ਵਰਕਸ਼ਾਪ ਚ ਲਾਏ। ਤੇ ਹੁਣ ਇਹਦਾ ਦੱਸਿਓ ਤੁਸੀਂ ਵੀ ਕਮੈਂਟ ਕਰਕੇ, ਬੋਰ ਆਪਾਂ ਕਿਹੜਾ ਕਰੀਏ ਨਾ ਮਿੱਤਰੋ, ਕਿੰਨੇ HP ਕਰ ਦਈਏ। ਤੇ ਵੀਡੀਓ ਆਪਾਂ ਨਾਲ ਹੁੰਦੇ ਤੁਹਾਨੂੰ ਅਪਲੋਡ ਕਰਕੇ ਦੱਸੀ ਚੱਲਾਂਗੇ। ਤੇ ਹੁਣ ਖੋਲਦੇ ਆਂਗੇ ਇੱਧਰੋਂ ਤੇ ਆਹ ਸਾਰਾ ਸਮਾਨ A to Z ਇੱਧਰੋਂ ਖੋਲਣਾ ਪਊ ਹੁਣ ਤਾਂ। ਬਸ ਇੱਧਰ ਟੈਂਕੀ ਤਾਂ ਲਾਉਣ ਦੀ ਲੋੜ ਹੀ ਨਹੀਂ ਨਾ, ਹਨਾ, ਜੋੜ ਖੋਲ ਕੇ ਇੱਧਰ ਹੀ ਆ ਜੂ ਸਾਰਾ। ਤੇ ਇੱਕ ਦਾ ਕਲੱਚ ਵੀ ਇਹਨੂੰ ਬਦਲ ਦਾਂਗੇ, ਲੁੱਕ ਦਾ ਲਾ ਦਾਂਗੇ। ਇਹ ਤੇ ਟਾਇਟ ਆ ਤੇ ਕਲੱਚ ਦਾ ਰੈਲਾ ਹੋ ਜਾਊਗਾ। 4x4 ਇਹ ਵੀ ਚੱਲ ਕੇ ਨਾ ਹੁਣ ਖਿੱਚੇ ਨੂੰ ਆ ਜਾ। ਹੁਣ ਤਾਂ ਖੋਲ ਤੇ ਨਟ ਨੁਟ ਵੀ ਆ ਪਿਆ ਸਾਰਾ ਲਿਆ ਤਾਂ ਹੋਰ। ਹਟ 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 ਹਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਚੱਲ ਚੱਲ ਚੱਲ, ਪੈ ਗਿਆ ਸਾਨੂੰ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਚੱਲ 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 ਵੀ। ਲੈ ਵੀ ਲਾ ਤਾ ਘਰ ਤਾਂ ਨਾਲੋਂ ਬਲਾਕ ਇੱਕ ਉਹ ਪਿਆ, ਇੱਕ ਆ ਪਿਆ। ਆਹ ਲਾ ਕੇ ਇੱਧਰ ਖਾਲੀ ਹੋ ਜਾਣਾ ਇਹਨੇ।
ਤੇ ਤੋਂ ਬਾਅਦ ਕਰਦੇ ਇਹਨੂੰ, ਦੇਖਦੇ ਆ ਕੀ ਹਾਲਤ ਬਣਦੀ ਇਹਦੀ ਨਾ। ਇਹਦੇ ਵਾਂਗੂ ਕੱਢਦੇ ਕਰੈਂਕ ਕਰੁੰਕ ਸਾਰਾ ਕੁਝ। ਆਹ ਤਾਂ ਸਾਰਾ ਸੈੱਟ ਨਵਾਂ ਹੀ ਪਿਆ ਹੈਗਾ।
ਇਹਦੀ ਬਣਾ ਲਿਆ ਕਰ ਨਾਲ ਹੀ। ਇਹਦੇ ਚ ਬਣਾਉਂਦਾ।
ਮਿਸਤਰੀ ਬਣਾਉਂਦੇ, ਮਿਸਤਰੀ ਕਹਿੰਦਾ ਇਹਦੇ ਨਹੀਂ ਬਣਾਉਂਦੇ। ਮਿਸਤਰੀ ਉਹ ਬੈਠਾ ਪਿੱਛੇ ਉਹਦੇ ਦੂਜੇ ਦੇ, 2002 ਮਾਡਲ ਦੇ। ਆਹ ਤਾਂ ਟਾਈਮਿੰਗ ਕਰਾ ਲਈਆਂ ਸੀ ਜਿਹੜੀਆਂ ਨਵੀਆਂ ਪਈਆਂ ਹੋਈਆਂ ਸੀ, ਪਰ ਫਿਰ ਵੀ ਹੁਣ DI ਕਰਕੇ ਸਾਰਾ ਕੁਝ ਚੇਂਜ ਹੋ ਜਾਊਗਾ। ਤੇ ਉਰੇ ਵੀ ਸਿਸਟਮ ਲਾਉਣਾ ਇਹਦੇ ਵਿੱਚ ਕੰਪਰੈਸਰ। ਤੇ ਵੱਧ ਤਾਂ ਪੰਪ ਹੀ ਡਾਊਨ ਸੀ ਨਾ, ਇੰਜਨ ਤਾਂ ਹਜੇ ਹੈ ਹੀ ਨਹੀਂ ਸੀ ਇੰਨੀ ਖਾਸ ਗੱਲਬਾਤ ਆ।
ਪੰਪ ਨਵਾਂ ਲਾਈ, ਪੰਪ ਨਵਾਂ ਲਾਈ।
ਹੈ ਜੀ। ਪੰਪ ਤਾਂ ਹੁਣ ਨਵਾਂ ਹੀ ਲਾਵਾਂਗੇ ਜਦੋਂ ਖੋਲ ਹੀ ਲੈਤਾ।
ਤੇ ਕੇਮ ਨੂੰ ਪਾ ਤੇ ਕਰੰਕ ਦੀ ਕਾਇਆ ਤੇ ਉਹ ਨਹੀਂ ਆ ਸਿਲੰਡਰ ਤੇ ਕਰੰਕ ਦੀ ਇਹਨੇ ਤਾਂ ਬਦਲਣੀ ਆ।
ਕਿਹੜੇ ਦੀ?
ਆਹ
ਨਾ ਨਵੀਂ ਪਾਵਾਂਗੇ ਕਰੈਂਕ ਵੀ ਫਿਰ, ਹੁਣ ਤਾਂ ਫੋਟੋ ਕੱਢਾਂਗੇ,
ਨਾ ਕਿਹੜਾ ਪਾਉਣੀ ਵੱਡੀ ਦੂਜੀ?
ਵੱਡੀ ਪਾਵਾਂਗੇ।
ਅੱਛਾ, ਉਹ ਪਾਉਣੀ ਆ।
105 ਦਾ ਬੋਰ ਕਰਾਂਗੇ ਹੁਣ,
ਨਹੀਂ ਨਹੀਂ, ਕਰੰਕ ਫਿਰ ਵੱਡੀ ਪਾਏਗਾ ਦੂਜੇ ਵੱਡੇ ਵਾਲ ਵਾਲੀ।
ਵੱਡੇ ਵਾਲ ਵਾਲੀ
ਹਾਂ, ਉਹ ਬਣਾਉਂਦਾ ਕਚਾਈ ਫਿਰ।
ਉਹੀ ਪਾਵਾਂਗੇ। ਆਹ ਕਲੱਚ ਵੀ ਬਦਲ ਦਾਂਗੇ ਇਹਦਾ ਹੁਣ,
118।
ਇਹ ਵੀ ਖੈਰ ਤਾਂ ਵਧੀਆ ਪਿਆ ਸੀ, ਪਰ ਨਹੀਂ ਇਹ ਵੀ ਬਦਲ ਦਾਂਗੇ। ਆਹ ਕੜਾ ਕੁੜਾ ਤਾਂ ਨਵਾਂ ਪਿਆ ਹੋਇਆ ਸਾਰਾ ਕੁਛ, ਕੜਾ ਤਾਂ ਜਮਾਂ ਨਹੀਂ ਨਵਾਂ। 4x4 ਯਾਨੀ 2 ਲੈ ਜੀ ਸਿੱਧਰ 4x4 ਤੇ ਵੀ ਦਰਸ਼ਨ ਕਰਾ ਦਈਏ। ਤੇ ਇਹਨੂੰ ਵੀ ਕਹੀ ਜਾਂਦੇ, ਕਹਿੰਦੇ 4x4 ਆ, ਇਹਦੇ ਟਾਇਰ ਆ ਦੂਜੇ ਪਾਏ ਹੋਏ ਸੀਗੇ। ਤੇ ਸਰਹੰਦੋਂ ਆਉਂਦਿਆਂ ਨੂੰ ਕਹਿੰਦੇ ਬਈ 4x4 ਆ, ਨਹੀਂ 4x4 ਨਹੀਂ ਸੀ, ਇਹਦੇ ਟਾਇਰ ਹੀ ਦੂਜੇ ਪਾਏ ਸੀ। 4x4 ਆ ਖੜਾ ਗਾ, ਇਹ ਰੈਡੀ ਹੋਈ ਜਾਂਦਾ ਇੱਧਰ ਤੇ ਚੱਲੀ ਜਾਂਦਾ ਕੰਮ ਇਹਦਾ ਵੀ। ਲਾਉਣਾ ਮੁਕਤਸਰ ਮੇਲੇ ਤੇ ਇਹਨੂੰ, ਉੱਥੇ ਦੇਖ ਲਿਓ ਮਿੱਤਰੋ, ਜਿਹੜੇ ਵੀਰਾਂ ਨੇ ਪਹੁੰਚਣਾ ਮੁਕਤਸਰ ਮੇਲੇ ਤੇ, ਇਹ ਖੜਾ ਹੋਊ ਉੱਥੇ 4x4। ਤੇ ਉਧਰ ਨੂੰ ਆਹ ਦੋਨੇ ਆਹ ਵੀ ਰੈਡੀ ਕਰ ਦੇਣੇ ਆ 10 ਦਿਨਾਂ ਦੇ ਅੰਦਰ ਅੰਦਰ ਕਰਾ ਜਮਾਂ। ਆਹ ਤਾਂ ਰੈਡੀ ਇਹਦਾ ਇਕੱਲਾ ਇੰਜਣ ਤੇ ਕਲੱਚ ਦਾ ਕੰਮ ਹੀ ਹੈਗਾ ਵੱਧ ਤਾਂ, ਬਾਕੀ ਓਕੇ ਸਾਰਾ। ਜਾਂਦੇ ਆ ਖਿੱਲਰ ਦੇ। ਆਹ ਕੰਮ ਲੋਟ ਆ ਰਿਹਾ ਯੱਕ। ਇਹ ਤਾਂ ਕਲੱਚ ਪਲੇਟ ਨਵੀਂ, ਪਰ ਆਹ ਚੀਜ਼ਾਂ ਥੋੜ੍ਹਾ ਜਿਹਾ ਉਹਨੇ ਮਿਸਤਰੀ ਨੇ ਆਹ ਵੱਧ ਕਸੇ ਪਏ ਸੀ ਨਾ, ਫਿੰਗਰਾਂ ਫਿੰਗਰਾਂ ਤਾਂ ਜਮੀ ਹੋਈਆਂ ਖੜੀਆਂ ਨੇ, ਚੱਕੀਆਂ ਵਾਲੀਆਂ ਪਈਆਂ ਨੇ, ਥੋੜ੍ਹੀਆਂ ਥੋੜ੍ਹੀਆਂ ਛੱਡਣ ਵਾਲੀਆਂ ਸੀ, ਤਾਂਹੀਓ ਕਲੱਚ ਟਾਈਟ ਸੀ ਨਾ। ਦੇਖਣਾ ਖਿੱਚ ਕੇ ਬਾਹਰ ਨੂੰ ਇਹਨੂੰ ਕੁੱਬਾ ਕੁੱਜਾ ਚ ਖਿੱਚ ਇਹਨੂੰ ਕੁੱਜੇ ਨੂੰ ਰਹਿੰਦਾ ਇੱਕ ਅੱਧਾ ਨਟ ਨੀਲ ਖੜਕਦਾ ਘੰਟੀ ਵਾਂਗੂ ਲੀਨ।
ਲਓ ਜੀ, ਇਹ ਤਾਂ ਮਾੜੀ ਮਾੜੀ ਜੀ ਲੱਗੀ ਸੀ ਜਿਹੜੀ ਸਾਰੇ 10 15 ਹੋਈ ਬਾਈ ਨੂੰ ਕਲੱਚ ਪਲੇਟ ਤਾਂ ਇਹ ਤਾਂ ਉਵੇਂ ਹੀ ਪਈ ਆ। ਪੀਟੀ ਵਾਲੇ ਵੀ ਨਵੀਂ ਪਾਈ ਹੋਈ ਆ ਦੋਨੇ। ਇਹ ਤਾਂ ਨਵਾਂ ਸੀ ਵਾਰ ਇਹਨੂੰ ਹੁਣ ਕੱਢ ਦੇਣੇ ਆ, ਲੁੱਕ ਦਾ ਪਾ ਦੇਣਾ ਕਲੱਚ ਵੀ, ਮਰੂਤੀ ਨਾਲ ਦਾ ਬਣਾ ਦੇਣਾ ਜਮਾਂ। ਆਹ ਦੇਖ ਨਾ, ਜਿਵੇਂ ਪਹਾੜਾਂ ਤੇ ਤਰੇੜਾਂ ਆਈਆਂ ਹੁੰਦੀਆਂ, ਐਂ ਕਰਿਆ ਪਿਆ ਕੰਮ ਵੀਲ ਦਾ ਤਾਂ। ਬੈਰਿੰਗ ਬੋਰਿੰਗ ਨਵੇਂ ਪਾਏ ਹੋਏ ਸੀ ਸਾਰਾ ਕੁਛ, ਲੇਕਿਨ ਹੁਣ ਕਰਨਾ 90 HP ਦਾ ਇਹਦੇ ਵਾਂਗੂ।
ਚੱਲ ਕੱਟ ਲਾ। ਚੱਲ ਥੋੜਾ ਮਾਰ। ਚੱਲ ਤਾਂ ਥਾਮ ਥਾਮ ਥੱਲੇ ਨਾ ਭੱਜ।
ਫਿਲਟਰ ਇਹਦਾ ਸਾਫ਼ ਪਿਆ ਜਮਾਂ ਨਾ, ਜਿਵੇਂ ਚਿਰ ਬਹੁਤ ਹੋ ਗਿਆ ਨਾ ਇੰਜਣ ਨੂੰ ਪਿਆ ਆ ਜਮਾਂ। ਆਹ ਰਹਿ ਗਿਆ ਇੱਕ।
ਕੋਈ ਨਹੀਂ ਖੋਲ।